ਮਹਾਜਨ ਯੂਥ ਵਿੰਗ ਦੇ ਸੰਸਥਾਪਕ ਸੰਜੂ ਮਹਾਜਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਮਹਾਜਨ ਯੂਥ ਵਿੰਗ ਪਿਛਲੇ ਲੰਬੇ ਸਮੇਂ ਤੋਂ ਦਾਨ ਸੇਵਾ ਪ੍ਰੋਜੈਕਟ ਤਹਿਤ ਸਮਾਜ ਸੇਵਾ ਦੇ ਕੰਮ ਕਰ ਰਿਹਾ ਹੈ ਤੇ ਚਾਹੇ ਉਹ ਬੇਸਹਾਰਾ ਲੋਕਾਂ ਨੂੰ ਭੋਜਨ ਪਿਲਾਉਣਾ ਹੋਵੇ, ਕੰਬਲ ਵੰਡਣਾ ਹੋਵੇ, ਮਾਲੀ ਮਾਲੀ ਸਹਾਇਤਾ ਦੇਣੀ ਹੋਵੇ, ਰੁਜ਼ਗਾਰ ਵਟਾਂਦਰਾ ਪੋਰਟਲ ਚਲਾਉਣਾ ਹੋਵੇ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਸਾਡੀ ਸੰਸਥਾ ਦੇ ਵੱਲੋਂ ਤਮਾਮ ਇਹ ਕਾਰਜ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤੇ ਦੱਸ ਦਈਏ, ਸਵਰਗਵਾਸੀ ਵਿਜੇ ਮਹਾਜਨ ਦੀ ਯਾਦ ਵਿੱਚ ਅਸੀਂ ਹਰ ਮਹੀਨੇ ਵੀ ਪਰਿਵਾਰਾਂ ਨੂੰ ਰਾਸ਼ਨ ਦੇਣਾ ਸ਼ੁਰੂ ਕਰਨ ਜਾ ਰਹੇ ਹਾਂ ਤੇ ਜੇਕਰ ਸਭ ਕੁਝ ਠੀਕ ਰਿਹਾ ਤਾਂ ਆਉਣ ਵਾਲੇ ਕੁਝ ਮਹੀਨਿਆਂ ਵਿੱਚ ਇਹ ਗਿਣਤੀ ਸੌ ਤੱਕ ਦੀ ਵਧਾ ਦਿੱਤੀ ਜਾਵੇਗੀ। ਤੇ ਇਸ ਮੌਕੇ ਤੇ ਤੁਹਾਨੂੰ ਦੱਸ ਦਈਏ, ਹਰਿਆਣਾ ਦੇ ਐਡਵੋਕੇਟ ਜਨਰਲ ਬਲਦੇਵ ਰਾਜ ਮਹਾਜਨ ਅਤੇ ਜੰਮੂ ਦੇ ਸਾਬਕਾ ਉਪ ਉਪ ਮੁੱਖ ਮੰਤਰੀ ਅ, ਕਵਿੰਦਰ ਗੁਪਤਾ ਜਿਹੜੇ ਨੇ ਮੁੱਖ ਮਹਿਮਾਨ ਵਜੋਂ ਉਹਨਾਂ ਨੇ ਸ਼ਿਰਕਤ ਕੀਤੀ ਤੇ ਚੇਅਰਮੈਨ ਕੈਪਟਨ ਸੁਨੀਲ ਮਹਾਜਨ, ਬਟਾਲਾ ਦੇ ਸਾਬਕਾ ਨਿਗਮ ਪ੍ਰਧਾਨ ਨ- ਨਰੇਸ਼ ਮਹਾਜਨ, ਜੰਮੂ ਨਗਰ ਨਿਗਮ ਦੇ ਸਾਬਕਾ ਚੇਅਰਮੈਨ ਅਜੇ ਗੁਪਤਾ, ਭਾਰਤ ਮਹਾਜਨ, ਰਵਿੰਦਰ ਗੁਪਤਾ, ਵਿਪਨ ਅ, ਗੁਪਤਾ, ਸ਼ਾਹ ਮਹਾਜਨ ਨੇ ਵਿਸ਼ੇਸ਼ ਤੌਰ ਤੇ ਜਿਹੜੀ ਹੈ ਇਸ ਮੌਕੇ ਤੇ ਸ਼ਿਰਕਤ ਕੀਤੀ ਹੈ। ਤੇ ਉੱਥੇ ਜੇਕਰ ਅਸੀਂ ਗੱਲ ਕਰੀਏ, ਮਹਾਜਨ ਯੂਥ ਵਿੰਗ ਸੁਜਾਨਪੁਰ, ਸਰਨਾ, ਭੋਆ, ਤਾਰਾਗੜ੍ਹ, ਪੰਗਾਲਾ ਦੀਆਂ ਟੀਮਾਂ ਜਿਹੜੀਆਂ ਨੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਭਾਗ ਲੈਣ ਦੇ ਲਈ ਪਹੁੰਚੀਆਂ।
ਬਹੁਤ ਹੀ ਕਾਮਯਾਬ, ਸਫਲ ਮਹਾਜਨ ਯੁਵਾ ਵਿੰਗ ਦਾ ਛੇਵਾਂ ਯੁਵਾ ਅਧਿਵੇਸ਼ਨ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਯੋਗਦਾਨ ਹੈ ਉਹ ਸਾਡੇ ਸਿਟੀ ਪ੍ਰੈਜ਼ੀਡੈਂਟ ਨਿਪੁੰਨ ਜੀ, ਉਹਨਾਂ ਦੇ ਜਨਰਲ ਸੈਕਟਰੀ ਰਕੇਸ਼ ਮਹਾਜਨ ਜੀ, ਜ਼ਿਲ੍ਹਾ ਪ੍ਰਧਾਨ ਅਮਰਜੀਤ ਮਹਾਜਨ, ਉਹਨਾਂ ਦੇ ਜਨਰਲ ਸੈਕਟਰੀ ਸਾਰਥਕ ਜੀ, ਚੇਅਰਮੈਨ ਸਾਡੇ ਅਜੇ ਜੀ, ਜਿੰਨੀ ਵੀ ਸਾਡੀ ਟੀਮ ਇੱਥੇ ਆਈ ਦੀ ਹੈ ਤੇ ਸਾਰਿਆਂ ਦਾ, ਰੋਹਿਤ ਜੀ, ਬਹੁਤ ਰਕੇਸ਼ ਜੀ ਦਾ, ਲਵਨੀਸ਼ ਐਡਵੋਕੇਟ ਅ, ਲਵਨੀਸ਼ ਜੀ ਦਾ, ਜਿਹੜੇ ਕੈਸ਼ੀਅਰ ਨੇ, ਦਿਨ ਰਾਤ ਸਾਡੇ ਨਾਲ ਕੰਮ ਕਰਦੇ ਪਏ ਨੇ। ਜਿੰਨੀ ਵੀ ਸਾਡੀ ਇੱਥੇ ਇਕੱਤੀ ਮੈਂਬਰੀ ਟੀਮ ਆਈ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਇਸ ਕਾਰਜਕ੍ਰਮ ਨੂੰ ਸਫਲ ਬਣਾਉਣ ਲਈ। ਸਾਡੇ ਵਿੱਚ ਲਵ ਮਹਾਜਨ ਜੀ ਸਾਡੇ ਵਿੱਚ ਆਏ ਨੇ ਔਰ ਵੱਖ-ਵੱਖ ਮਹਾਜਨ ਬਰਾਦਰੀ ਦੀ ਸ਼ਖਸੀਅਤਾਂ, ਕਿਆ ਉਹ ਸਮਾਜਿਕ ਕੰਮ ਕਰਦੀਆਂ, ਚਾਹੇ ਉਹ ਆਰਥਿਕ ਕੰਮ ਕਰਦੀਆਂ, ਚਾਹੇ ਉਹ ਰਾਜਨੀਤਿਕ ਪਾਰਟੀ 'ਚ। ਸਭ ਤੋਂ ਵੱਡੀ ਗੱਲ ਹੈ, ਸਾਡੇ ਵਿੱਚ ਅੱਜ ਦੇ ਇਸ ਕਾਰਜਕ੍ਰਮ, ਸਫਲ ਕਾਰਜਕ੍ਰਮ ਦੇ ਮੁੱਖ ਮਹਿਮਾਨ ਸ਼੍ਰੀਮਾਨ ਐਡਵੋਕੇਟ ਜਨਰਲ ਹਰਿਆਣਾ ਤੋਂ ਸਪੈਸ਼ਲ ਬਲਦੇਵ ਰਾਜ ਮਹਾਜਨ ਜੀ ਸਾਡੇ ਵਿੱਚ ਇੱਥੇ ਆਏ ਨੇ। ਸਾਨੂੰ ਉਹਨਾਂ ਨੇ ਆਪਣਾ ਆਸ਼ੀਰਵਾਦ ਦਿੱਤਾ ਹੈ ਤੇ ਇਸੇ ਆਸ਼ੀਰਵਾਦ ਦੇ ਮੈਂ ਇਹ ਜਿਹੜੀ ਕੜੀ ਹੈ ਇੱਥੇ ਨਹੀਂ ਖਤਮ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਹਰ ਸਾਲ ਇਹਨਾਂ ਦਾ ਜਿਹੜਾ ਆਸ਼ੀਰਵਾਦ ਹੈ ਉਹ ਸਾਨੂੰ ਨਿਰੰਤਰ ਮਹਾਜਨ ਯੁਵਾ ਵਿੰਗ ਦਾ ਜਿਹੜਾ ਉਹ ਮਿਲਦਾ ਰਹੇ। ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਯੁਵਾਵਾਂ ਦੇ ਸਿਰ ਤੇ ਚੱਲਦਾ ਰਹੇ। ਸਾਡੇ ਵਿੱਚ ਅੱਜ ਤੁਸੀਂ ਦੇਖਿਆ ਹੋਵੇਗਾ, ਸਾਡੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਟੀਮ ਸੀ, ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਪਿਆਰ ਕਰਨ ਵਾਲੇ ਐਡਵੋਕੇਟਸ ਦੀ ਟੀਮ ਸੀ ਸਭ ਤੋਂ ਜ਼ਿਆਦਾ ਜਿਹੜੀ। ਉਸ ਤੋਂ ਬਾਅਦ ਸੀਏ ਲੈ ਲਓ, ਅਕਾਊਂਟੈਂਟ ਲੈ ਲਓ, ਲੀਡਰਸ ਲੈ ਲਓ, ਵਪਾਰ ਮੰਡਲ ਤੋਂ ਲੈ ਲਓ, ਰਾਜਨੀਤਿਕ ਲੈ ਲਓ, ਸਾਰਿਆਂ ਨੇ ਜਿਹੜਾ ਸਾਨੂੰ ਭਰਪੂਰ ਯੋਗਦਾਨ ਦਿੱਤਾ। ਸਾਡੇ ਵਿੱਚ ਕਾਲੇ ਭਾਜੀ ਵੀ ਡਮਟਾਲ ਤੋਂ ਸਾਡੇ ਵਿੱਚ ਆਏ ਨੇ ਅਨਬਾਹੀ, ਉਹਨਾਂ ਦਾ ਵੀ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ। ਜਿੰਨੇ ਵੀ ਸਾਥੀ ਸਾਡੇ ਵਿੱਚ ਆਏ ਨੇ, ਜਿਸ ਤਰ੍ਹਾਂ ਤੁਸੀਂ ਦੇਖਿਆ, ਸਾਡੇ ਬੜੀ ਸਾਦਗੀ ਭਰੇ ਜੀਵਨ ਤੋਂ ਸਾਡੇ ਰਿਟਾਇਰਡ ਐਕਸੀਅਨ ਸ਼੍ਰੀ ਨਰੇਸ਼ ਮਹਾਜਨ ਨਿਰਗੁਣ ਜੀ ਨੇ ਮੰਚ ਸੰਚਾਲਨ ਕੀਤਾ।
ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਮੈਂ ਇਸੇ ਤਰ੍ਹਾਂ ਆਸ ਕਰਦਾ ਸਾਡੇ ਮਹਾਜਨ ਯੁਵਾ ਵਿੰਗ ਨੂੰ ਅਸੀਂ ਇਕੱਤੀ ਦੀ ਬਜਾਏ ਅਸੀਂ ਹੋਰ ਸੈਂਕੜੇ ਦੇ ਹਿਸਾਬ ਨਾਲ ਯੁਵਾ ਸਾਥੀ ਇੱਥੇ ਇਕੱਠੇ ਹੋਈਏ ਤੇ ਅਗਲੀ ਵਾਰੀ ਵੀ ਅਸੀਂ ਸ਼੍ਰੀਮਾਨ ਬਲਦੇਵ ਮਹਾਜਨ ਜੀ ਨੂੰ, ਕਵਿੰਦਰ ਗੁਪਤਾ ਜੀ ਨੂੰ ਇਸ ਕਾਰਜਕ੍ਰਮ ਦੇ ਵਿੱਚ ਸੰਮਿਲਿਤ ਹੋਣ ਦਾ ਅਸੀਂ ਜਿਹੜਾ ਆਪਣਾ ਸੁਭਾਗਿਆ ਪ੍ਰਾਪਤ ਕਰੀਏ। ਜੈ ਹਿੰਦ, ਜੈ ਭਾਰਤ।
ਮਹਾਜਨ ਯੁਵਾ ਵਿੰਗ ਦੁਆਰਾ ਅੱਜ ਇੱਥੇ ਪ੍ਰੋਗਰਾਮ ਕਰਵਾਇਆ ਗਿਆ ਹੈ ਔਰ ਬਹੁਤ ਹੀ ਸਫਲ ਕਾਰਜਕ੍ਰਮ ਸੀਗਾ। ਇੱਥੇ ਸ਼ਹਿਰ ਦੇ ਜਿੰਨੇ ਵੀ ਮਹਾਜਨ ਬਰਾਦਰੀ ਦੇ ਅਹਿਮ ਲੋਕ ਸਨ, ਉਹ ਇੱਥੇ ਪਹੁੰਚੇ ਹੋਏ ਸਨ। ਮੈਂ ਇਸ ਸਫਲ ਪ੍ਰੋਗਰਾਮ ਦੇ ਵਿੱਚ ਆ ਕੇ ਆਪਣੇ ਆਪ ਨੂੰ ਬੜਾ ਸੁਭਾਗਿਸ਼ਾਲੀ ਮਹਿਸੂਸ ਕਰ ਰਿਹਾ। ਮੈਨੂੰ ਇੱਥੇ ਸਾਰੀ ਮਹਾਜਨ ਬਰਾਦਰੀ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਕਿਸੇ ਨੇ ਬਹੁਤ ਅੱਛਾ ਕਿਹਾ ਹੈ ਕਿ ਅਗਰ ਕਿਸੇ ਕੌਮ ਦਾ, ਅਗਰ ਕਿਸੇ ਬਰਾਦਰੀ ਦਾ ਯੁਵਾ ਜਾਗਰਿਤ ਹੈ, ਤਾਂ ਉਸ ਬਰਾਦਰੀ ਨੂੰ ਬੁਲੰਦੀਆਂ ਤੱਕ ਪਹੁੰਚਣ ਤੋਂ ਕੋਈ ਨਹੀਂ ਰੋਕ ਸਕਦਾ। ਔਰ ਸਾਡੀ ਜਿਹੜੀ ਇੱਥੇ ਯੁਵਾ ਵਿੰਗ ਹੈ, ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਇਹਨਾਂ ਦੇ ਉੱਤੇ ਜਿਹੜੀ ਸਾਡੇ ਰੋਲ ਮਾਡਲ ਨੇ, ਲਾਲਾ ਹੰਸਰਾਜ ਮਹਾਜਨ ਔਰ ਸਾਡੇ ਜਸਟਿਸ ਮੇਹਰਚੰਦ ਮਹਾਜਨ, ਉਹਨਾਂ ਦੀ ਲੀਗੇਸੀ ਨੂੰ ਅੱਗੇ ਖੜਨ ਦੇ ਲਈ ਇੱਕ ਇਹਨਾਂ ਦੇ ਕੰਧਿਆਂ ਤੇ ਆਪਣੀ ਜ਼ਿੰਮੇਵਾਰੀ ਹੈ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਪੂਰੀ ਖੂਬੀ ਨਾਲ, ਬਖੂਬੀ ਨਾਲ ਉਹਨੂੰ ਨਿਭਾਉਣਗੇ। ਮੈਂ ਇਸ ਸਫਲ ਪ੍ਰੋਗਰਾਮ ਦੇ ਲਈ ਸੰਜੂ ਮਹਾਜਨ, ਨਿਪੁੰਨ ਮਹਾਜਨ, ਅਮਰਜੀਤ ਮਹਾਜਨ ਔਰ ਇਹਨਾਂ ਦੀ ਸਾਰੀ ਟੀਮ ਨੂੰ ਤਹਿ ਦਿਲ ਤੋਂ, ਹਿਰਦੇ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਤੇ ਮੈਂ ਆਸ਼ਾ ਕਰਦਾ ਕਿ ਭਵਿੱਖ ਵਿੱਚ ਵੀ ਉਹ ਆਪਣੇ ਇੱਕ ਇਸ ਤਰ੍ਹਾਂ ਦੇ ਕਾਰਜਕ੍ਰਮ ਕਰਦੇ ਰਹਿਣਗੇ, ਜਿਹਦੇ ਨਾਲ ਸਾਡੀ ਬਰਾਦਰੀ ਦਾ ਬੇਸ ਵਧੇਗਾ, ਉਹ ਮਜ਼ਬੂਤ ਹੋਏਗੀ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
पठानकोट महाजन युवा विंग कार्यक्रम था, जिसमें मेरे को भी रहने का अवसर प्राप्त हुआ है। पठानकोट जो युवा महाजन विंग है, समाज के लिए एक हर क्षेत्र में बहुत अच्छा कार्यक्रम कर, कार्य कर रही है। इसमें समाज के हर वर्ग के लोग जो है वो बढ़ चढ़ के हिस्सा ले रहे हैं, समाज के लिए भी काम कर रहे हैं, अपने लिए भी इस देश भर में एक महाजन कम्युनिटी का नाम और ऊंचा करने के लिए बढ़ चढ़ कर अपने कार्य कर रहे हैं। तो मैं आज जो है पठानकोट की जो युवा विंग है महाजन सभा महाजन की, उनको बहुत बहुत इस इस ऐसे कार्यों के लिए बहुत बहुत शुक्रिया अदा करता हूं कि उन्होंने बरादरी को, जो महाजन कम्युनिटी है, जो देश भर में हर क्षेत्र में आगे रही है और युवाओं को और बढ़ चढ़ के समाज के लिए काम करने के लिए प्रोत्साहित कर रही है। और युवाओं के लिए भी जो महाजन विंग के साथ जितने महाजन युवा जुड़े हैं, हर क्षेत्र में अब क्योंकि स्कोप इतना ज्यादा बढ़ गया है कि वो बढ़ चढ़ के हिस्सा लेके समाज के हर क्षेत्र में अपना नाम पैदा कर सकते हैं। यदि वो अपना इंडिविजुअल नाम पैदा करते हैं किसी भी क्षेत्र में, जिसमें भी वो काम कर रहे हैं, चाहे व्यापार का क्षेत्र है, लीगल फील्ड है, चार्टर्ड अकाउंटेंसी का फील्ड है, पॉलिटिकल विंग है, समाज की और सेवा का प्रकल्प, इतने प्रकल्प है, जिसमें भी वो इंडिविजुअल नाम कर पैदा करते हैं। जितने भी युवा है हमारे महाजन सभा के, वो उनके अपने परिवारों के नाम भी ऊंचे होते हैं।
परिवारों के साथ साथ महाजन कम्युनिटी का नाम भी होता है और महाजन कम्युनिटी के नाम बढ़ चढ़ के होने के साथ साथ जो है देश भर में भी जो एक योगदान चाहिए आज के युवा का कंस्ट्रक्टिव एक्टिविटी के लिए, उसमें महाजन की जो कम्युनिटी है, जो महाजन सभा के इस यूथ विंग के कार्य कार्य है, उसके देश के भी आगे बढ़ाने के लिए हर क्षेत्र में उनके योगदान के कारण देश को भी आगे बढ़ाने में उनका सहयोग रहता है। इस सब के लिए मैं महाजन जो पठानकोट की महाजन युवा विंग है।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।